ਆਓ ਸਾਰੇ ਰਾਮ ਰਾਮ ਕਹੀਏ, ਆਓ ਸਾਰੇ ਰਾਮ ਰਾਮ ਕਹੀਏ, ਇੱਥੇ ਸਾਡਾ ਹੈਗਾ ਕੀ ਏ। ਇੱਥੇ ਨਾ ਕੋਈ ਪੱਕਾ ਟਿਕਾਣਾ, ਜੋ ਜੰਮਿਆ ਉਹਨੇ ਮਰ ਵੀ ਜਾਣਾ। ਇੱਥੇ ਨਾ ਕੋਈ ਪੱਕਾ ਟਿਕਾਣਾ, ਜੋ ਜੰਮਿਆ ਉਹਨੇ ਮਰ ਵੀ ਜਾਣਾ। ਕਿਸ ਲਈ ਇੱਥੇ ਹੱਕ ਜਤਾਣਾ, ਜੇ ਰੱਬ ਸਾਨੂੰ ਵਾਧੂ ਦੇਵੇ, ਥੋੜ੍ਹਾ ਜਿਹਾ ਵੰਡ ਵੀ ਦਈਏ। ਆਓ ਸਾਰੇ ਰਾਮ ਰਾਮ ਕਹੀਏ, ਇੱਥੇ ਸਾਡਾ ਹੈਗਾ ਕੀ ਏ, ਇੱਥੇ ਸਾਡਾ ਹੈਗਾ ਕੀ ਏ। ਆਪਣਾ ਆਪਣਾ ਵਕਤ ਤਾਂ ਇੱਥੇ ਸਭ ਨੇ ਕੱਢ ਜਾਣਾ ਏ। ਆਪਣਾ ਆਪਣਾ ਵਕਤ ਤਾਂ ਇੱਥੇ ਸਭ ਨੇ ਕੱਢ ਜਾਣਾ ਏ। ਭਰਿਆ ਭਰਾਇਆ ਮੇਲਾ ਆਖਰ ਇੱਕ ਦਿਨ ਛੱਡ ਜਾਣਾ ਏ। ਭਰਿਆ ਭਰਾਇਆ ਮੇਲਾ ਆਖਰ ਇੱਕ ਦਿਨ ਛੱਡ ਜਾਣਾ ਏ। ਨਫ਼ਰਤਾਂ ਵਿੱਚੋਂ ਕੁਝ ਨਹੀਂ ਲੱਭਣਾ, ਨਫ਼ਰਤਾਂ ਵਿੱਚੋਂ ਕੁਝ ਨਹੀਂ ਲੱਭਣਾ, ਪਿਆਰ ਮੁਹੱਬਤ ਵੰਡਦੇ ਰਹੀਏ। ਆਓ ਸਾਰੇ ਰਾਮ ਰਾਮ ਕਹੀਏ, ਆਓ ਸਾਰੇ ਰਾਮ ਰਾਮ ਕਹੀਏ, ਇੱਥੇ ਸਾਡਾ ਹੈਗਾ ਕੀ ਏ। ਜ਼ਿੰਦਗੀ ਦੇ ਵਿੱਚ ਵਾਧਾ ਘਾਟਾ ਚੱਲਦੇ ਰਹਿਣਾ, ਜ਼ਿੰਦਗੀ ਦੇ ਵਿੱਚ ਵਾਧਾ ਘਾਟਾ ਚੱਲਦੇ ਰਹਿਣਾ, ਇਸ ਦੁਨੀਆ ਵਿੱਚ ਐਡਾ ਵੀ ਨਹੀਂ ਸੌਖਾ ਰਹਿਣਾ। ਜ਼ਿੰਦਗੀ ਦੇ ਵਿੱਚ ਵਾਧਾ ਘਾਟਾ ਚੱਲਦੇ ਰਹਿਣਾ, ਦੁਨੀਆ ਦੇ ਵਿੱਚ ਐਡਾ ਵੀ ਨਹੀਂ ਸੌਖਾ ਰਹਿਣਾ। ਸੁੱਖ ਤਾਂ ਮਿਲਦਾ ਨਾਲ ਨਸੀਬਾਂ, ਸੁੱਖ ਤਾਂ ਮਿਲਦਾ ਨਾਲ ਨਸੀਬਾਂ, ਹਰ ਦੁੱਖੜੇ ਨੂੰ ਹੱਸ ਕੇ ਸਹੀਏ। ਆਓ ਸਾਰੇ ਰਾਮ ਰਾਮ ਕਹੀਏ, ਇੱਥੇ ਸਾਡਾ ਹੈਗਾ ਕੀ ਏ। ਆਓ ਸਾਰੇ ਰਾਮ ਰਾਮ ਕਹੀਏ। ਰਾਮ ਰਾਮ।